ਉਹ ਸਾਹਮਣੇ ਵਾਲਾ ਬੰਨ ਵੀ ਦੇਖ ਸਕਦੇ ਹੋ ਕਿ ਬਿਲਕੁਲ ਖਤਮ ਹੋਇਆ ਪਿਆ ਹੈ ਤੇ ਕਿਸਾਨ ਭਰਾਵਾਂ ਵੱਲੋਂ ਇਸ ਤਰ੍ਹਾਂ ਦਰਖਤ ਵਗੈਰਾ ਸੁੱਟ ਕੇ, ਗੱਟੇ ਵਗੈਰਾ ਲਗਾ ਕੇ ਬੰਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਿਹੜੇ ਘੱਗਰ ਦੇ ਬੰਨ ਨੇ ਉਹ ਬਹੁਤ ਜ਼ਿਆਦਾ ਕੱਚੇ ਹੋ ਚੁੱਕੇ ਨੇ ਤੇ ਇਹਨਾਂ ਦੇ ਚੋਂ ਕਿਸੇ ਵੀ ਟਾਈਮ ਰਿਸਾਵ ਹੋ ਸਕਦਾ ਹੈ।
ਜਿੰਨਾ ਕੁ ਹੋਈ ਜਾਂਦਾ ਓਨਾ ਕਰੀ ਜਾਂਦੇ ਆ, ਹੈ ਤਾਂ ਖਤਰੇ ਦੇ ਨਿਸ਼ਾਨ ਤੇ ਹੀ ਹੈ।
ਬਿਲਕੁਲ, ਤੇ ਭਾਵੇਂ ਦੱਸਿਆ ਕੁਛ ਇਸ ਕਦਰ ਬੰਨਾਂ ਦੇ ਵਿੱਚ ਘਾਰਾਂ ਪਈਆਂ ਹੋਈਆਂ ਨੇ ਤੇ ਜੋ ਕਿ ਇੱਕ
ਉਸ ਤੋਂ ਬਾਅਦ ਆਪਣਾ ਸ਼੍ਰੋਮਣੀ ਅਕਾਲੀ ਦਲ ਤੋਂ ਆਈ ਸੀਗੀ ਲੀਡਰਸ਼ਿਪ।
ਠੀਕ ਹੈ ਜੀ।
ਤੇ ਉਹਨਾਂ ਨੇ ਸਾਨੂੰ 1.25 ਲੱਖ ਰੁਪਇਆ ਉਹਨਾਂ ਵੱਲੋਂ।
ਨੇ ਇੱਥੇ ਬਹੁਤ ਦੁਨੀਆ ਆਉਂਦੀ ਹੈ।
ਹਾਂਜੀ।
ਤਮਾਸ਼ਾ ਦੇਖਣ ਵਾਲੇ ਜ਼ਿਆਦਾ ਆਉਂਦੇ ਨੇ, ਕੰਮ ਕਰਨ ਵਾਲੇ ਬਹੁਤ ਘੱਟ ਆਉਂਦੇ ਨੇ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਵੇਂ ਕਿ ਲਗਾਤਾਰ ਆਪਾਂ ਤੁਹਾਡੇ ਨਾਲ ਘੱਗਰ ਦੀਆਂ ਜਿਹੜੀਆਂ ਵੀਡੀਓਜ਼ ਸਾਂਝੀਆਂ ਕਰ ਰਹੇ ਸੀ, ਘੱਗਰ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਸੀ। ਸਵੇਰੇ ਆਪਣਾ ਜਾਖਲ ਤੇ ਚਾਂਦਪੁਰੇ ਤੋਂ ਜਿਹੜੀ ਵੀ ਘੱਗਰ ਦੀ ਕਰੰਟ ਅਪਡੇਟ ਸੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਸੀ। ਫਿਲਹਾਲ ਹੁਣ ਆਪਾਂ Moonak ਏਰੀਏ ਦੇ ਵਿੱਚ ਸੀਗੇ। Moonak ਦੇ ਇਸ ਟਾਈਮ ਕੀ ਹਾਲਾਤ ਨੇ, ਕਿਸਾਨਾਂ ਵੱਲੋਂ ਜਾਂ ਫਿਰ ਲਾਗੇ ਬੰਨੇ ਦੇ ਏਰੀਏ ਦੇ ਲੋਕਾਂ ਵੱਲੋਂ ਕੀ ਜਦੋਜਹਿਦ ਕੀਤੀ ਜਾ ਰਹੀ ਹੈ, ਉਹ ਸਾਰੀ ਸਿਚੁਏਸ਼ਨ ਜਾਂ ਉਹ ਸਾਰੇ ਹਾਲਾਤ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਹਾਂ। ਤੇ ਫਿਲਹਾਲ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ ਕਿ ਇੱਥੇ ਵੀ ਪਾਣੀ ਕਾਫੀ ਤੇਜ਼ੀ ਦੇ ਨਾਲ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਜੇਕਰ ਦੂਜੇ ਇਲਾਕਿਆਂ ਦੀ ਤੁਲਨਾ ਦੇ ਵਿੱਚ ਗੱਲ ਕਰਾਂ ਤਾਂ ਇੱਥੇ ਪਾਣੀ ਕੁਝ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਰਿਹਾ, ਕਿਉਂਕਿ ਇੱਥੇ ਇਹ ਕਾਰਨ ਹੈ ਕਿ ਇੱਥੇ ਜਿਹੜੀ ਚੌੜਾਈ ਹੈ ਘੱਗਰ ਦੀ ਆਣ ਕੇ ਬਹੁਤ ਜ਼ਿਆਦਾ ਘੱਟ ਹੋ ਜਾਂਦੀ ਹੈ। ਆਸੇ-ਪਾਸੇ ਬੰਨ੍ਹ ਲੱਗੇ ਹੋਏ ਨੇ, ਚੌੜਾਈ ਘੱਟ ਹੋਣ ਕਰਕੇ ਇੱਕ ਤਾਂ ਪਾਣੀ ਦੀ ਸਪੀਡ ਵੱਧ ਜਾਂਦੀ ਹੈ ਤੇ ਦੂਜੇ ਬੰਨੇ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਦੇ ਅੰਦਰ ਇਸ ਜਗ੍ਹਾ ਤੇ ਡਰ ਦਾ ਮਾਹੌਲ ਜ਼ਿਆਦਾ, ਜਾਂ ਆਪਾਂ ਇਹਨੂੰ ਇਹ ਕਹਿ ਸਕਦੇ ਹਾਂ ਜ਼ਿਆਦਾ ਸੈਂਸਿਟਿਵ ਏਰੀਆ, ਕਿਉਂਕਿ ਇੱਥੇ ਜਿਹੜੇ ਆਸੇ-ਪਾਸੇ ਬੰਨ੍ਹ ਬੰਨੇ ਹੋਏ ਨੇ ਤੇ ਜਿਹੜਾ ਘੱਗਰ ਦਾ ਲੈਵਲ ਹੈ ਉਹ ਜ਼ਮੀਨ ਤੋਂ ਕਿਤੇ ਕਾਫੀ ਉੱਚਾ ਚੱਲ ਰਿਹਾ ਤੇ ਜਿਸ ਕਰਕੇ ਕਿਸਾਨ ਭਰਾਵਾਂ ਦੇ ਅੰਦਰ ਕਿਤੇ ਨਾ ਕਿਤੇ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਮੀਂਹ ਪੈਣ ਕਰਕੇ ਜਿਹੜੇ ਬੰਨ੍ਹ ਨੇ ਉਹ ਕੱਚੇ ਹੋਏ ਹੋਏ ਨੇ, ਬੰਨਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਨੇ ਤੇ ਕਿਸੇ ਵੀ ਟਾਈਮ ਇਹਨਾਂ ਬੰਨਾਂ ਦੇ ਵਿੱਚੋਂ ਰਿਸਾਵ ਹੋ ਸਕਦਾ ਨੇ, ਰਿਸਾਵ ਹੋ ਸਕਦਾ, ਇਹ ਬੰਨ੍ਹ ਟੁੱਟ ਸਕਦੇ ਨੇ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਕਿਸਾਨ ਭਰਾਵਾਂ ਵੱਲੋਂ ਆਪਣੇ ਲੈਵਲ 'ਤੇ ਜਦੋਜਹਿਦ ਕੀਤੀ ਜਾ ਰਹੀ ਹੈ, ਬੰਨਾਂ ਨੂੰ ਪੱਕਾ ਕਰਨ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ। ਤੇ ਆਪਾਂ ਜਿਵੇਂ ਕਿ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ ਤੇ ਦੂਜੇ ਬੰਨੇ ਇੱਕ ਚਿੰਤਾ ਦੀ ਗੱਲ ਇਹ ਹੈ ਕਿ ਜਿਵੇਂ ਕਿ ਬਾਰਿਸ਼ ਹੋਣ ਕਰਕੇ ਜਿਹੜੇ ਘੱਗਰ ਦੇ ਬੰਨ੍ਹ ਨੇ ਉਹ ਬਹੁਤ ਜ਼ਿਆਦਾ ਕੱਚੇ ਹੋ ਚੁੱਕੇ ਨੇ ਤੇ ਇਹਨਾਂ ਦੇ ਚੋਂ ਕਿਸੇ ਵੀ ਟਾਈਮ ਰਿਸਾਵ ਹੋ ਸਕਦਾ ਹੈ, ਕਿਸੇ ਵੀ ਟਾਈਮ ਇਹ ਟੁੱਟ ਸਕਦੇ ਨੇ। ਤੇ ਕਿਸਾਨ ਭਰਾਵਾਂ ਵੱਲੋਂ ਆਪਣੇ ਲੈਵਲ 'ਤੇ ਜਦੋਜਹਿਦ ਕਰਕੇ, ਆਪਣੇ ਲੈਵਲ 'ਤੇ ਕੋਸ਼ਿਸ਼ਾਂ ਕਰਕੇ ਇਹਨਾਂ ਨੂੰ ਬੰਨਾਂ ਨੂੰ ਪੱਕਾ ਕਰਨ ਦੀ ਜਿਹੜੀ ਕਿਰਿਆ ਹੈ ਉਹ ਕੀਤੀ ਜਾ ਰਹੀ ਹੈ। ਉਹ ਉਹਨਾਂ ਵੱਲੋਂ ਆਪਣੀਆਂ ਫਸਲਾਂ ਨੂੰ ਬਚਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਜਾਰੀ ਨੇ। ਤੇ ਫਿਲਹਾਲ ਇੱਥੇ ਕੁਝ ਵੀਰ ਖੜੇ ਵੀ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨੇ ਕੁ ਖਤਰੇ ਦੀ ਗੱਲ ਹੈ ਤੇ ਇਹਨਾਂ ਵੱਲੋਂ ਕੀ ਕੀ ਜਦੋਜਹਿਦ ਕੀਤੀ ਜਾ ਰਹੀ ਹੈ। ਤੇ ਫਿਲਹਾਲ ਜਿਵੇਂ ਕਿ ਆਪਾਂ Moonak ਏਰੀਏ ਦੇ ਵਿੱਚ ਖੜੇ ਸੀ ਤੇ ਆਪਾਂ ਜਿਵੇਂ ਗੱਲਬਾਤ ਕਰ ਰਹੇ ਸੀਗੇ ਕਿ ਇੱਥੇ ਜਿਹੜਾ ਇਹ ਜ਼ਿਆਦਾ ਸੈਂਸਿਟਿਵ ਏਰੀਆ, ਕਿਉਂਕਿ ਬੰਨ ਜਿਹੜੇ ਨੇ ਕਾਫੀ ਉੱਚੇ ਨੇ, ਪਾਣੀ ਜਿਹੜਾ ਜ਼ਮੀਨ ਦੇ ਲੈਵਲ ਤੋਂ ਭਾਜੀ ਉੱਚਾ ਹੀ ਵਗ ਰਿਹਾ ਨਾ, 5 ਫੁੱਟ ਉੱਚਾ ਚੱਲਦਾ ਪਿਆ ਤੇ ਕਿਤੇ ਨਾ ਕਿਤੇ ਬਹੁਤ ਵੱਡੇ ਖਤਰੇ ਦੀ ਗੱਲ ਹੈ, ਕਿਉਂਕਿ ਜਿਵੇਂ ਕਿ ਆਪਾਂ ਪਹਿਲਾਂ ਪਹਿਲਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਬੰਨ ਜਿਹੜੇ ਬਿਲਕੁਲ ਕੱਚੇ ਹੋਏ ਪਏ ਨੇ ਔਰ ਇੱਕ ਉੱਤੋਂ ਲਗਾਤਾਰ ਕਾਫੀ ਦਿਨ ਬਾਰਿਸ਼ ਹੁੰਦੀ ਪਈ ਹੈ, ਜਿਸ ਕਰਕੇ ਬੰਨ ਦੇ ਵਿੱਚ ਘਾਰਾਂ ਪਈਆਂ ਹੋਈਆਂ ਨੇ ਤੇ ਇਸ ਤਰ੍ਹਾਂ ਪੋਲੋਥੀਨ ਲਾ ਕੇ ਬੰਨ ਨੂੰ ਪੱਕੇ ਕਰਨ ਦੀ ਜਿਹੜੀ ਕੋਸ਼ਿਸ਼ ਆ ਬਿਲਕੁਲ ਜਾਰੀ ਨੇ।
ਹਾਂਜੀ, 5 ਫੁੱਟ ਉੱਚੀ ਚੱਲਦਾ ਪਿਆ ਜੀ।
ਤੇ ਇਸ ਟਾਈਮ ਭਾਜੀ ਹੁਣੀ ਮੇਰੇ ਨਾਲ ਮੌਜੂਦ ਨੇ। ਭਾਜੀ, ਜਿਵੇਂ ਕਿ ਹੁਣ ਆਪਾਂ Moonak ਇਲਾਕੇ ਦੇ ਵਿੱਚ ਖੜੇ ਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਇੱਥੇ ਕਿੰਨੇ ਕੁ ਖਤਰੇ ਦੀ ਗੱਲ ਹੈ?
ਪਾਣੀ ਦਰਅਸਲ ਪਤਾ ਕੀ ਹੈ, ਖਤਰੇ ਤੇ ਨਿਸ਼ਾਨ ਤੋਂ ਉੱਤੇ ਚੱਲਦਾ ਪਿਆ ਜੀ ਹੁਣ ਘੱਗਰ ਇਸ ਟਾਈਮ, ਤੇ ਖਤਰੇ ਵਾਲੀ ਗੱਲ ਹੀ ਹੈ ਜਦੋਂ ਜ਼ਮੀਨ ਤੋਂ ਘੱਟੋ ਘੱਟ 5-6 ਫੁੱਟ ਉੱਚਾ ਚੱਲ ਰਿਹਾ ਪਾਣੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੇਕਰ ਭਾਜੀ ਗੱਲ ਕਰੀਏ ਤਾਂ ਕੀ ਕੀ ਕੋਸ਼ਿਸ਼ਾਂ ਜਿਹੜੀਆਂ ਕਿਸਾਨ ਭਰਾਵਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਕਿਸਾਨ ਭਰਾਵਾਂ ਵੱਲੋਂ ਸਾਰੇ ਜਿੰਨੇ ਵੀ ਨੇੜੇ ਨੇੜੇ ਪਿੰਡ ਨੇ, ਸਾਰੇ ਉਹ ਨਾਲ ਸਾਡੇ ਸਹਿਯੋਗ ਦੇ ਰਹੇ ਨੇ Moonak ਵਾਲਿਆਂ ਦੇ ਨਾਲ ਆ ਕੇ।
ਹਾਂਜੀ ਹਾਂਜੀ,
ਜਿੰਨੇ ਵੀ ਪਿੰਡ ਨੇੜੇ ਨੇੜੇ ਨੇ ਸਾਰੇ ਕਾਫੀ ਬੰਦੇ ਉਹਨਾਂ ਪਿੰਡਾਂ 'ਚੋਂ ਆ ਰਹੇ ਨੇ ਤੇ ਉਹ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ।
ਠੀਕ ਹੈ ਜੀ,
ਲੋਕ ਆਪਣੇ ਪੱਧਰ 'ਤੇ ਵੀ ਲਾ ਰਹੇ ਨੇ ਤੇ ਕੁਝ ਪ੍ਰਸ਼ਾਸਨ ਵੀ ਮਦਦ ਕਰ ਰਿਹਾ।
ਠੀਕ ਹੈ ਜੀ। ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਮਤਲਬ ਜੀ।
ਪ੍ਰਸ਼ਾਸਨ ਵੱਲੋਂ ਜਿਵੇਂ ਕੁਛ ਜਿਵੇਂ ਇਹ ਕਾਲਾ ਪੰਨਾ ਇਹ ਆਪ ਕਈਆਂ ਨੇ ਲਿਆ ਕੇ ਪਾਇਆ ਤੇ ਬਾਕੀ ਜਿਵੇਂ ਰੈੱਡ ਪੰਨਾ ਪਿਆ ਹੋਇਆ ਵਿੱਚ, ਉਹ ਪ੍ਰਸ਼ਾਸਨ ਨੇ ਦਿੱਤਾ ਹੋਇਆ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਕੁੱਲ ਮਿਲਾ ਕੇ ਜਿਵੇਂ ਕਿ ਆਪਾਂ ਭਾਜੀ ਨਾਲ ਗੱਲਬਾਤ ਕਰ ਰਹੇ ਸੀ, ਜਿਹੜਾ ਇੱਥੇ ਜਿਹੜਾ ਪਾਣੀ ਦਾ ਲੈਵਲ ਹੈ ਉਹ ਜ਼ਮੀਨੀ ਪੱਧਰ ਤੋਂ ਲਗਭਗ 4-5 ਫੁੱਟ ਭਾਜੀ ਉੱਪਰ ਹੈ, ਤੇ ਕਿਤੇ ਨਾ ਕਿਤੇ ਖਤਰੇ ਵਾਲੀ ਗੱਲ ਜ਼ਰੂਰ ਹੈ, ਕਿਉਂਕਿ ਆਸੇ-ਪਾਸੇ ਜਿਵੇਂ ਹੁਣੇ ਆਪਾਂ ਗੱਲ ਕਰਕੇ ਹਟਿਆ ਕਿ ਮੀਂਹ ਕਰਕੇ ਘਾਰਾਂ ਵੀ ਪਈਆਂ ਹੋਈਆਂ ਨੇ, ਬੰਨ ਬਿਲਕੁਲ ਕੱਚੇ ਹੋਏ ਹੋਏ ਨੇ, ਤੇ ਜਿਸ ਕਰਕੇ ਖਤਰੇ ਵਾਲੀ ਪੂਰੀ ਗੱਲ ਹੈ।
ਹਾਂਜੀ, 5-6 ਫੁੱਟ ਉੱਚਾ ਜੀ ਪੂਰਾ ਜੀ ਇਸ ਟਾਈਮ। ਹਾਂਜੀ,
ਤੇ ਦੂਸਰੇ ਬੰਨੇ ਤੁਸੀਂ ਲਾਗੇ ਬੰਨੇ ਦੇ ਏਰੀਏ ਦੇ ਲੋਕਾਂ ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ?
ਲਾਗੇ ਬੰਨੇ ਦੇ ਵੀ ਇਹੀ ਅਪੀਲ ਕਰਦੇ ਹਾਂ ਕਿ ਸਾਰੇ ਆ ਕੇ ਸਾਡਾ ਸਾਥ ਦਿਓ, ਜਿੰਨਾ ਵੀ ਹੋ ਸਕਦਾ ਤਿਲ ਫੁੱਲ। ਕੋਈ ਬੰਦਾ ਜਿਵੇਂ ਘਰੇ ਵਿਹਲਾ ਬੈਠਾ ਉਹਨੂੰ ਆ ਕੇ ਬੰਨ 'ਤੇ ਮਦਦ ਕਰਨੀ ਚਾਹੀਦੀ ਆ।
ਹਾਂਜੀ,
ਆ ਕੇ ਜਿਹੜੇ ਵੀ ਆਉਂਦੇ ਨੇ, ਇੱਥੇ ਬਹੁਤ ਦੁਨੀਆ ਆਉਂਦੀ ਹੈ, ਤਮਾਸ਼ਾ ਦੇਖਣ ਵਾਲੇ ਜ਼ਿਆਦਾ ਆਉਂਦੇ ਨੇ, ਕੰਮ ਕਰਨ ਵਾਲੇ ਬਹੁਤ ਘੱਟ ਆਉਂਦੇ ਨੇ।
ਬਿਲਕੁਲ, ਹਾਂਜੀ, ਠੀਕ, ਹਾਂਜੀ
ਵੀ ਜਿਹੜਾ ਵੀ ਆਉਂਦਾ ਘਰੋਂ ਉੱਠ ਕੇ ਘੱਟੋ ਘੱਟ 2 ਥੈਲੇ 4 ਥੈਲੇ ਨਾਲ ਸਹਿਯੋਗ ਦੇਣ, ਤਾਂ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਕੰਮ ਛੇਤੀ ਸੌਖਾ ਹੋ ਸਕਦਾ।
ਹਾਂਜੀ, ਬਿਲਕੁਲ ਬਿਲਕੁਲ। ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਹੀ ਹੋਣਗੀਆਂ। ਤਾਂ ਭਾਜੀ ਹੁਣਾਂ ਵੱਲੋਂ ਲਾਗੇ ਬੰਨੇ ਜਿੰਨੇ ਵੀ ਵੀਰ ਇੱਥੇ ਜੱਦੋ-ਜਹਿਦ ਕਰ ਰਹੇ ਨੇ, ਉਹਨਾਂ ਵੱਲੋਂ ਖਾਸ ਤੌਰ 'ਤੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਲਾਗੇ ਬੰਨੇ ਦੇ ਜਿੰਨੇ ਵੀ ਏਰੀਏ ਦੇ ਲੋਕ ਨੇ, ਥੋੜ੍ਹੀ ਥੋੜ੍ਹੀ ਜਾਂ ਬਹੁਤੇ ਤੋਂ ਬਹੁਤਾ ਕਿਸਾਨ ਭਰਾਵਾਂ ਦੀ ਮਦਦ ਕਰਨ, ਤਾਂ ਕਿ ਇਹਨਾਂ ਬੰਨਾਂ ਨੂੰ ਹੋਰ ਮਜ਼ਬੂਤ ਬਣਾਇਆ ਜਾ ਸਕੇ, ਕਿਉਂਕਿ ਇਹ ਜਿਹੜੀਆਂ ਫਸਲਾਂ ਆਪਣੀਆਂ ਸਾਰਿਆਂ ਦੀਆਂ ਸਾਂਝੀਆਂ ਹੀ ਨੇ। ਕਿਉਂਕਿ ਜੇ ਕਿਸੇ ਇੱਕ ਪਰਿਵਾਰ ਦਾ ਨੁਕਸਾਨ ਹੁੰਦਾ ਹੈ, ਕਿਸੇ ਇੱਕ ਕਿਸਾਨ ਦਾ ਨੁਕਸਾਨ ਹੁੰਦਾ ਹੈ, ਤਾਂ ਨਾਲ ਲਾਗੇ ਬੰਨੇ ਦੇ ਹੋਰ ਭਰਾਵਾਂ ਦਾ ਵੀ ਜ਼ਰੂਰ ਹੋਏਗਾ। ਤੇ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਰਲ ਮਿਲ ਕੇ ਜਿਹੜੀ ਇਹ ਆਪਣੇ ਤੇ ਮੁਸੀਬਤ ਆਈ ਹੈ ਇਸ ਨਾਲ ਨਜਿੱਠਿਆ ਜਾਵੇ ਤੇ ਇਹਨਾਂ ਨੂੰ ਬੰਨਾਂ ਨੂੰ ਪੱਕਾ ਕਰਨ ਵਿੱਚ ਮਦਦ ਕੀਤੀ ਜਾਵੇ। ਤੇ ਜਿਵੇਂ ਕਿ ਆਪਾਂ Moonak ਏਰੀਏ ਵਿੱਚ ਫਿਰ ਰਹੇ ਸੀਗੇ, ਤੇ ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ Moonak ਏਰੀਆ ਇਸ ਏਰੀਏ ਵਿੱਚ ਸਭ ਤੋਂ ਵੱਡੇ ਖਤਰੇ ਦੀ ਗੱਲ ਹੈ, ਕਿਉਂਕਿ ਬੰਨ ਇਸ ਤਰ੍ਹਾਂ ਬਿਲਕੁਲ ਜਰਜਰ ਹੋਏ ਪਏ ਨੇ, ਬੰਨਾਂ ਦੇ ਵਿੱਚ ਘਾਰਾਂ ਪਈਆਂ ਹੋਈਆਂ ਨੇ ਤੇ ਜਿਹੜਾ ਪਾਣੀ ਹੈ ਜ਼ਮੀਨੀ ਲੈਵਲ ਤੋਂ 4-5 ਫੁੱਟ ਉੱਪਰ ਹੀ ਵਗ ਰਿਹਾ। ਉਹ ਸਾਹਮਣੇ ਵਾਲਾ ਬੰਨ ਵੀ ਦੇਖ ਸਕਦੇ ਹੋ ਕਿ ਬਿਲਕੁਲ ਖਤਮ ਹੋਇਆ ਪਿਆ ਹੈ। ਤੇ ਕਿਸਾਨ ਭਰਾਵਾਂ ਵੱਲੋਂ ਇਸ ਤਰ੍ਹਾਂ ਦਰਖਤ ਵਗੈਰਾ ਸੁੱਟ ਕੇ, ਗੱਟੇ ਵਗੈਰਾ ਲਗਾ ਕੇ ਬੰਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਨਾ ਕਿਸੇ ਉਹਨਾਂ ਨੂੰ ਮਤਲਬ ਕਿ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਬੰਨਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਕੋਈ ਰਿਸਾਵ ਨਾ ਹੋਵੇ। ਤੇ ਫਿਲਹਾਲ ਜਿਵੇਂ ਇੱਕ ਗੱਲ ਕਰ ਰਹੇ ਸੀਗੇ ਕਿ ਇਹ ਜਿਹੜਾ ਬਿਲਕੁਲ ਸੈਂਸਿਟਿਵ ਏਰੀਆ ਇਸ ਕਰਕੇ ਹੈ ਕਿ ਜ਼ਮੀਨੀ ਲੈਵਲ ਤੋਂ 4 ਜਾਂ 5 ਫੁੱਟ ਉੱਪਰ ਹੀ ਪਾਣੀ ਚੱਲ ਰਿਹਾ ਹੈ। ਤੇ ਦੂਸਰੇ ਬੰਨੇ ਬੰਨਾਂ ਦੀ ਗੱਲ ਚੱਲ ਰਹੀ ਸੀਗੀ, ਮੀਂਹ ਪੈਣ ਕਰਕੇ ਇਸ ਤਰ੍ਹਾਂ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਕੇ ਹਟਿਆ ਕਿ ਬੰਨਾਂ ਦੇ ਵਿੱਚ ਘਾਰਾਂ ਪਈਆਂ ਹੋਈਆਂ ਨੇ, ਮਿੱਟੀ ਬਿਲਕੁਲ ਪੋਲੀ ਹੋਈ ਪਈ ਹੈ ਤੇ ਮਾੜੇ ਜਿਹੇ ਪਾਣੀ ਦੇ ਨਾਲ ਹੀ ਮਿੱਟੀ ਦਾ ਕਟਾਵ ਹੋ ਰਿਹਾ, ਮਿੱਟੀ ਰੁੜ ਰੁੜ ਕੇ ਅੱਗੇ ਨੂੰ ਜਾ ਰਹੀ ਹੈ। ਤੇ ਕਿਸਾਨ ਵੀਰਾਂ ਵੱਲੋਂ ਦੋਨੋਂ ਸਾਈਡ ਹੀ, ਇਸ ਸਾਈਡ ਵੀ ਤੇ ਪਰਲੀ ਸਾਈਡ ਵੀ, ਆਪਣੇ ਲੈਵਲ ਤੇ ਜਦੋਜਹਿਦ ਕਰਕੇ ਇਹਨਾਂ ਬੰਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪੱਕੇ ਕਰਨ ਦੀ ਜਾਂ ਪਾਣੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਹੈ ਬਿਲਕੁਲ ਜਾਰੀ ਨੇ। ਤੇ ਦੂਸਰੇ ਵੱਲੋਂ ਆਪਾਂ ਕਿਸਾਨ ਭਰਾਵਾਂ ਨਾਲ ਵੀ ਗੱਲਬਾਤ ਕੀਤੀ ਸੀ ਕਿ ਆਪਣੇ ਲੈਵਲ ਦੇ ਤੇ ਜਦੋਜਹਿਦ ਕਰ ਹੀ ਰਹੇ ਨੇ ਤੇ ਦੂਜੇ ਬੰਨੇ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ। ਤੇ ਫਿਲਹਾਲ ਹੁਣ ਆਪਾਂ ਸਾਹਮਣੇ ਪੁਲ ਤੇ ਚੱਲਦੇ ਹਾਂ, ਉੱਥੇ ਜਾ ਕੇ ਬਹੁਤ ਸਾਰੇ ਕਿਸਾਨ ਵੀ ਇਕੱਠੇ ਨੇ, ਉਹਨਾਂ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਕਿ ਇੱਥੋਂ ਦੇ ਕੀ ਹਾਲਾਤ ਨੇ ਤੇ ਅੱਗੇ ਦੀਆਂ ਕੀ ਸਿਚੁਏਸ਼ਨਾਂ ਨੇ। ਜਿਵੇਂ ਕਿ ਆਪਾਂ Moonak ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਸੀ ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਬਿਲਕੁਲ ਉੱਚੇ ਪੱਧਰ ਤੇ ਸੇਵਾਵਾਂ ਜਾਰੀ ਨੇ। ਇਸ ਤਰ੍ਹਾਂ ਗੱਟਿਆਂ ਨੂੰ ਭਰਿਆ ਜਾ ਰਿਹਾ ਹੈ ਤਾਂ ਕਿ ਜਿਹੜੇ ਕੱਚੇ ਬੰਨ ਨੇ ਜਾਂ ਜਿੱਥੇ ਘਾਰਾਂ ਪਈਆਂ ਹੋਈਆਂ ਨੇ ਉੱਥੇ ਗੱਟਿਆਂ ਨੂੰ ਰੱਖ ਕੇ ਉਹਨਾਂ ਨੂੰ ਪੱਕਾ ਕੀਤਾ ਜਾ ਸਕੇ। ਮਿੱਟੀ ਨੂੰ ਟਰਾਲੀਆਂ ਵਿੱਚ ਭਰ ਭਰ ਕੇ ਜਾਂ ਗੱਟਿਆਂ ਨੂੰ ਭਰ ਭਰ ਕੇ ਜਿੱਥੇ ਘਾਰਾਂ ਪਈਆਂ ਹੋਈਆਂ ਨੇ, ਜਿੱਥੇ ਬੰਨ ਟੁੱਟੇ ਹੋਏ ਨੇ, ਜਿੱਥੋਂ ਬੰਨ ਦੇ ਟੁੱਟਣ ਦਾ ਖਤਰਾ ਹੈ, ਉੱਥੋਂ ਤੱਕ ਲਿਜਾਇਆ ਜਾ ਰਿਹਾ ਤੇ ਕਿਸਾਨ ਭਰਾਵਾਂ ਵੱਲੋਂ ਉਹਨਾਂ ਬੰਨਾਂ ਨੂੰ ਪੱਕਾ ਕੀਤਾ ਜਾ ਰਿਹਾ ਹੈ। ਤੇ ਫਿਲਹਾਲ ਇਸ ਸਮੇਂ ਕਾਫੀ ਸੰਖਿਆ ਦੇ ਵਿੱਚ ਕਿਸਾਨ ਜਾਂ ਲਾਗੇ ਬੰਨੇ ਦੇ ਏਰੀਏ ਦੇ ਲੋਕ ਪੁਲ ਦੇ ਉੱਪਰ ਵੀ ਖੜੇ ਨੇ। ਤੇ ਕੁਝ ਕਿਸਾਨ ਭਰਾਵਾਂ ਨਾਲ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਦਾ ਕਹਿਣਾ ਕਿ ਜ਼ਿਆਦਾਤਰ ਲੋਕ ਇੱਥੇ ਜਿਹੜੇ ਆਉਂਦੇ ਨੇ ਉਹ ਤਮਾਸ਼ਾ ਦੇਖਣ ਆਉਂਦੇ ਨੇ। ਤੇ ਖਾਸ ਕਰਕੇ ਸਾਰੇ ਵੀਰਾਂ ਨੂੰ ਅਪੀਲ ਹੈ ਕਿ ਜਿੰਨੇ ਵੀ ਵੀਰ ਇਸ ਪੁਲ ਤੇ ਆ ਰਹੇ ਜਾਂ Moonak ਕਿਸੇ ਵੀ ਜਗ੍ਹਾ ਤੇ ਉਹ ਜਾ ਰਹੇ ਨੇ, ਤਾਂ ਉਹਨਾਂ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਕਿਸਾਨ ਵੀਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਬੰਨਾਂ ਨੂੰ ਪੱਕਾ ਕਰਨ ਦੇ ਵਿੱਚ, ਘਰਾਂ ਨੂੰ ਬੰਦ ਕਰਨ ਦੇ ਵਿੱਚ। ਸਿਰਫ ਇੱਕ ਤੁਸੀਂ ਦੇਖਣ ਵਾਸਤੇ ਨਾ ਆਓ, ਅਗਰ ਤੁਸੀਂ ਇੱਥੇ ਆ ਵੀ ਰਹੇ ਹੋ ਇੱਕ ਦੋ ਗੱਟਿਆਂ ਦੇ ਨਾਲ ਜਾਂ ਇੱਕ ਦੋ ਗੱਟੇ ਮਿੱਟੀ ਦੇ ਭਰ ਕੇ ਕਿਸਾਨ ਵੀਰਾਂ ਦੀ ਜ਼ਰੂਰ ਮਦਦ ਕਰੋ ਤਾਂ ਕਿ ਥੋੜ੍ਹੀ ਥੋੜ੍ਹੀ ਮਦਦ ਦੇ ਨਾਲ ਕਿਸੇ ਇੱਕ ਵੱਡੇ ਕਾਰਜ ਨੂੰ ਪੂਰਾ ਕੀਤਾ ਜਾ ਸਕੇ। ਤੇ ਫਿਲਹਾਲ ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਜਿਹੜੀ ਕੁਝ ਹੋਰ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ। ਲੰਗਰਾਂ ਦੀਆਂ ਸੇਵਾਵਾਂ ਵੀ ਲਗਾਤਾਰ ਕਿਸਾਨ ਵੀਰਾਂ ਵੱਲੋਂ ਜਾਂ ਲਾਗੇ ਬੰਨੇ ਦੇ ਏਰੀਏ ਦੇ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ। ਤੇ ਸਾਹਮਣੇ ਇੱਕ ਵਾਰੀ ਫੇਰ ਮੈਂ ਤੁਹਾਨੂੰ ਦਿਖਾ ਦਿਆਂ ਕਿ ਪਾਣੀ ਦੇਖੋ ਕਿੰਨੀ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਤੇ ਜਿਹੜਾ ਇੱਥੇ ਪਾਣੀ ਹੈ ਜ਼ਮੀਨੀ ਪੱਧਰ ਤੋਂ 4-5 ਫੁੱਟ ਉੱਪਰ ਹੀ ਵਗ ਰਿਹਾ, ਕਿਉਂਕਿ ਇੱਥੇ ਆਣ ਕੇ ਜਿਹੜੀ Ghaggar ਦੀ ਚੌੜਾਈ ਘੱਟ ਜਾਂਦੀ ਹੈ ਤੇ ਬੰਨ ਉੱਚੇ ਹੋ ਜਾਂਦੇ ਨੇ। ਤਾਂ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਖਤਰੇ ਦੀ ਗੱਲ ਹੈ, ਕਿਉਂਕਿ ਬੰਨ ਬਿਲਕੁਲ ਜਰਜਰ ਹੋਏ ਪਏ ਨੇ, ਬੰਨਾਂ ਵਿੱਚ ਘਾਰਾਂ ਪਈਆਂ ਹੋਈਆਂ ਨੇ ਔਰ ਲਗਾਤਾਰ 4-5 ਦਿਨ ਤੋਂ ਜਿਹੜੀ ਬਾਰਿਸ਼ ਵੀ ਹੋ ਰਹੀ ਸੀ, ਜਿਸ ਕਰਕੇ ਬੰਨਾਂ ਵਾਲੀ ਮਿੱਟੀ ਗਿੱਲੀ ਹੋਈ ਹੋਈ ਹੈ ਤੇ ਕਿਤੇ ਨਾ ਕਿਤੇ ਥੋੜ੍ਹੇ ਜਿਹੇ ਪਾਣੀ ਦੇ ਨਾਲ ਮਿੱਟੀ ਦਾ ਕਟਾਵ ਹੋ ਰਿਹਾ, ਮਿੱਟੀ ਰੁੜ ਰੁੜ ਕੇ ਜਾ ਰਹੀ ਹੈ ਤੇ ਖੱਡਾਂ ਵਗੈਰਾ ਪਈਆਂ ਹੋਈਆਂ ਨੇ, ਉਹਨਾਂ ਵਿੱਚੋਂ ਰਿਸਾਵ ਦਾ ਡਰ ਹੈ। ਤੇ ਇਸ ਕਰਕੇ ਕਿਸਾਨ ਭਰਾਵਾਂ ਵੱਲੋਂ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਆਪਦਾ ਨੂੰ ਨਜਿੱਠਿਆ ਜਾ ਸਕੇ ਤੇ ਇਸ ਆਪਦਾ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਲਾਗੇ ਬੰਨੇ ਏਰੀਏ ਦੇ ਲੋਕਾਂ ਨੂੰ ਵੀ ਖਾਸ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਵੀਰ ਮੂਣਕ ਵਾਲੇ ਏਰੀਏ ਦੇ ਵਿੱਚ ਅਗਰ ਤੁਸੀਂ ਆ ਰਹੇ ਹੋ ਤਾਂ ਕਿਸਾਨ ਭਰਾਵਾਂ ਦਾ ਜ਼ਰੂਰ ਸਹਿਯੋਗ ਕਰੋ, ਕਿਉਂਕਿ ਇਹ ਏਰੀਆ ਮੇਰੇ ਅਕੋਰਡਿੰਗ ਸਭ ਤੋਂ ਸੈਂਸਿਟਿਵ ਏਰੀਆ, ਕਿਉਂਕਿ ਪਾਣੀ ਜ਼ਮੀਨੀ ਲੈਵਲ ਤੋਂ 4-5 ਫੁੱਟ ਉੱਪਰ ਹੀ ਵਗ ਰਿਹਾ ਤੇ ਬੰਨ ਬਿਲਕੁਲ ਕਮਜ਼ੋਰ ਹੋਏ ਨੇ। ਉਹਨਾਂ ਬੰਨਾਂ ਨੂੰ ਪੱਕਾ ਕਰਨ ਦੀ ਜ਼ਰੂਰਤ ਹੈ, ਉਹਨਾਂ ਉੱਤੇ ਨਿਗਰਾਨੀ ਰੱਖਣ ਦੀ ਜ਼ਰੂਰਤ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਕੁਝ ਕਿਸਾਨ ਵੀਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿ ਸਾਹਮਣੇ ਤੁਸੀਂ ਦੇਖ ਵੀ ਰਹੇ ਹੋ ਕਿ ਕਿਸਾਨ ਵੀਰਾਂ ਵੱਲੋਂ ਪੂਰੀਆਂ ਮਿਹਨਤਾਂ ਜਾਰੀ ਨੇ, ਪੂਰੀਆਂ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਜੇਸੀਬੀ ਮਸ਼ੀਨਾਂ ਵਗੈਰਾ ਦਾ ਇੰਤਜ਼ਾਮ ਕੀਤਾ ਹੋਇਆ ਹੈ। ਜੇਸੀਬੀ ਮਸ਼ੀਨਾਂ ਦੇ ਨਾਲ ਮਿੱਟੀ ਪਾ ਕੇ ਬੰਨਾਂ ਨੂੰ ਪੱਕਾ ਕੀਤਾ ਜਾ ਰਿਹਾ ਹੈ। ਗੱਟੇ ਵਗੈਰਾ ਭਰੇ ਜਾ ਰਹੇ ਨੇ। ਗੱਟਿਆਂ ਨੂੰ ਭਰ ਭਰ ਕੇ ਜਿਹੜੇ ਬੰਨ ਕੱਚੇ ਨੇ, ਜਿੱਥੋਂ ਘਾਰਾਂ ਪਈਆਂ ਹੋਈਆਂ ਨੇ, ਉਸ ਜਗ੍ਹਾ ਤੱਕ ਲਿਜਾਇਆ ਜਾ ਰਿਹਾ ਹੈ ਤੇ ਉਹਨਾਂ ਜਗ੍ਹਾ ਨੂੰ ਪੱਕਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਵੱਧ ਤੋਂ ਵੱਧ ਵੀਰ ਇੱਥੇ ਆਣ ਕੇ ਇਹਨਾਂ ਸੇਵਾਵਾਂ ਤੇ ਹਿੱਸਾ ਪਾਉਣ ਤੇ ਇਸ ਮੁਸੀਬਤ ਨੂੰ ਨਜਿੱਠਣ ਵਿੱਚ ਕਿਸਾਨ ਭਰਾਵਾਂ ਦੀ ਮਦਦ ਕਰਨ। ਤੇ ਹੁਣ ਆਪਾਂ ਪੁਲ ਦੇ ਦੂਸਰੇ ਪਾਸੋਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰ ਰਹੇ ਹਾਂ, ਤਾਂ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਨਾਲ ਅੱਗੇ ਵਧ ਰਿਹਾ। ਮੈਂ ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕੀਤੀ ਸੀ ਕਿ ਇੱਥੇ ਉਹ ਕਹਿੰਦੇ ਕਿ ਇੱਥੇ ਆਣ ਕੇ ਪਾਣੀ ਦੀ ਸਪੀਡ ਕਾਫੀ ਵੱਧ ਜਾਂਦੀ ਹੈ। ਤੇ ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਬੰਨ ਦੇਖੋ, ਇਸ ਸਾਈਡ ਵੀ, ਪਰਲੀ ਸਾਈਡ ਵੀ, ਦੋਨੋਂ ਸਾਈਡ ਹੀ ਬੰਨਾਂ ਦੇ ਕੀ ਹਾਲਾਤ ਨੇ। ਬੰਨ ਬਿਲਕੁਲ ਗਿੱਲੇ ਹੋਏ ਪਏ ਨੇ। ਲਗਾਤਾਰ ਜਿਵੇਂ ਬਾਰਿਸ਼ ਹੋ ਰਹੀ ਸੀਗੀ ਤੇ ਉਸ ਕਰਕੇ ਮਿੱਟੀ ਜਿਹੜੀ ਬਿਲਕੁਲ ਪੋਲੀ ਹੋਈ ਪਈ ਹੈ। ਤੇ ਇਹ ਖਤਰਾ ਜ਼ਰੂਰ ਬਣਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਟਾਈਮ ਜੇਕਰ ਪਾਣੀ ਜ਼ਿਆਦਾ ਵੱਧਦਾ ਹੈ ਤਾਂ ਕਿਸੇ ਨਾ ਕਿਸੇ ਟਾਈਮ ਇਹਨਾਂ ਬੰਨਾਂ ਦੇ ਵਿੱਚ ਹਰਾ ਰਿਸਾਵ ਹੋ ਸਕਦਾ ਹੈ। ਕਿਤੇ ਨਾ ਕਿਤੇ ਇਹਨਾਂ ਬੰਨਾਂ ਦੇ ਟੁੱਟਣ ਦਾ ਖਤਰਾ ਜ਼ਰੂਰ ਬਣਿਆ ਹੋਇਆ ਹੈ। ਤੇ ਇਸ ਕਰਕੇ ਲਗਾਤਾਰ ਕਿਸਾਨ ਵੀਰਾਂ ਵੱਲੋਂ ਬਿਲਕੁਲ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਇਹਨਾਂ ਬੰਨਾਂ ਨੂੰ ਪੱਕਾ ਕੀਤਾ ਜਾ ਸਕੇ, ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਆਪਦਾ ਤੋਂ ਨਜਿੱਠਿਆ ਜਾ ਸਕੇ। ਤੇ ਫਿਲਹਾਲ ਹੁਣ ਆਪਾਂ ਉੱਥੇ ਚੱਲਦੇ ਹਾਂ, ਕੁਝ ਕਿਸਾਨ ਵੀਰ ਜਿਹੜੇ ਲਗਾਤਾਰ ਮਤਲਬ ਕਿ ਮਿੱਟੀ ਭਰਨ ਲੱਗੇ ਹੋਏ ਨੇ ਜਾਂ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਜਿਹੜੀ ਖਤਰੇ ਦੀ ਗੱਲ ਹੈ ਇਸ ਟਾਈਮ ਮੂਣਕ ਪੁਲ ਦੇ ਉੱਪਰ, ਜਾਂ ਕਿੰਨੀ ਕੁ ਤਣਾਅਪੂਰਨ ਸਥਿਤੀ ਜਿਹੜੀ ਹੈ ਇਸ ਟਾਈਮ ਮੂਣਕ ਦੇ ਏਰੀਏ ਦੇ ਵਿੱਚ ਬਣੀ ਹੋਈ ਹੈ, ਤੇ ਉਹਨਾਂ ਦੇ ਵੱਲੋਂ ਕੀ ਜਦੋਜਹਿਦਾਂ ਕੀਤੀਆਂ ਜਾ ਰਹੀਆਂ ਤੇ ਪ੍ਰਸ਼ਾਸਨ ਵੱਲੋਂ ਕੀ ਉਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ। ਫਿਲਹਾਲ ਕੁਦਨੀ ਪਿੰਡ ਤੋਂ ਮੇਰੇ ਨਾਲ ਕਿਸਾਨ ਵੀਰ ਮੌਜੂਦ ਸੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਭਾਈ ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਜਿਵੇਂ ਕਿ ਹੁਣ ਗੱਲ ਕਰੀਏ ਮੂਣਕ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਏ ਘੱਗਰ ਦੇ ਪਾਣੀ ਨੂੰ ਲੈ ਕੇ ਤੇ ਕੀ ਸਥਿਤੀਆਂ ਨੇ, ਪਹਿਲਾਂ ਤਾਂ ਇਸ ਬਾਰੇ ਜਾਣਕਾਰੀ ਦਿਓ।
ਘੱਗਰ ਦਾ ਪਾਣੀ ਵੀਰ ਅੱਜ ਕੱਲ੍ਹ ਤੱਕ ਤਾਂ ਕਾਫੀ ਅਪ ਹੁੰਦਾ ਜਾ ਰਿਹਾ ਸੀਗਾ, ਅੱਜ ਸਵੇਰ ਤੋਂ ਥੋੜ੍ਹਾ ਜਿਹਾ ਸਲੋ ਹੋਇਆ ਚੜ੍ਹਨਾ, ਮਤਲਬ ਦੁਪਹਿਰ ਤੋਂ ਬਾਅਦ 3-4 ਇੰਚ ਚੜ੍ਹਿਆ, ਜਿਵੇਂ ਪਹਿਲਾਂ ਫੁੱਟਾਂ ਦੇ ਹਿਸਾਬ ਨਾਲ ਚੜ੍ਹ ਰਿਹਾ ਸੀ, ਹੁਣ ਥੋੜ੍ਹਾ ਜਿਹਾ ਇੰਚਾਂ ਦੇ ਹਿਸਾਬ ਨਾਲ ਚੜ੍ਹਨਾ ਸਟਾਰਟ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਅਤੇ
ਤੇ ਜੇਕਰ ਭਾਜੀ ਗੱਲ ਕਰੀਏ ਆਪਾਂ ਇਸ ਏਰੀਏ ਦੇ ਵਿੱਚ ਕਿੰਨੇ ਕੁ ਖਤਰੇ ਦੀ ਗੱਲ ਹੈ, ਕਿਉਂਕਿ ਜਿਹੜੇ ਬੰਨ ਬਿਲਕੁਲ ਕੱਚੇ ਹੋਏ ਪਏ ਨੇ, ਪਾਣੀ ਜ਼ਮੀਨੀ ਪੱਧਰ ਤੋਂ ਉੱਚਾ ਵਗ ਰਿਹਾ ਹੈ।
ਜਿਹੜੇ ਬੰਦ ਨੇ ਨਾ, ਉਹ ਵੀਰੇ ਥੋੜ੍ਹਾ ਨਾ ਕੱਕਾ ਰੇਤਾ ਹੁੰਦਾ, ਉਹਦੇ ਨਾਲ ਬੰਨੇ ਹੋਏ ਹੈ। ਉਹ ਜਦੋਂ ਪਾਣੀ ਦੀ ਛੱਲ ਪੈਂਦੀ ਹੈ, ਉਹ ਢਿੱਗ ਗਿਰ ਜਾਂਦੀ ਹੈ, ਮਿੱਟੀ ਰੁੜ ਰਹੀ ਹੈ ਤੇ ਉਹ ਫਿਰ ਕੱਟੇ ਲਾ ਕੇ ਵਿੱਚ ਜਾਣੇ ਘੱਗਰ ਵਾਲੀ ਸਾਈਡ ਸਾਡੇ ਜਿਹੜੇ ਸਾਡੇ ਭਰਾ ਨੇ ਸਾਰੇ, ਉਹ ਥੱਲੇ ਉਤਰਦੇ ਨੇ, ਉਹ ਫਿਰ ਢੰਗ ਵਗੈਰਾ ਲਾ ਕੇ ਉਹ ਮਿੱਟੀ ਮੁੱਟੀ ਦਾ ਆਪਣਾ ਸੈੱਟ ਕਰਦੇ ਆ।
ਹਾਂਜੀ। ਹਾਂਜੀ, ਮਿੱਟੀ ਰੁੜ ਰਹੀ ਹੈ ਉਹਦੇ ਨਾਲ। ਹਾਂਜੀ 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 ਬਿਲਕੁਲ
ਚਲੋ ਜਿੰਨਾ ਕੁ ਹੋਈ ਜਾਂਦਾ ਉਹਨਾਂ ਕਰੀ ਜਾਂਦੇ ਆ, ਹੈ ਤਾਂ ਖਤਰੇ ਦੇ ਨਿਸ਼ਾਨ ਤੇ ਹੀ ਹੈ।
ਬਿਲਕੁਲ। ਤੇ ਭਾਜੀ, ਕਿੰਨੇ ਕੁ ਦਿਨਾਂ ਤੋਂ ਇਹ ਜਦੋਜਹਿਦ ਜਾਰੀ ਹੈ ਤੁਹਾਡੀ?
ਇਹ ਸਾਨੂੰ ਪੰਜਵਾਂ ਦਿਨ ਹੋ ਗਿਆ ਜੀ।
5 ਦਿਨ ਹੋ ਚੱਲੇ ਨੇ।
ਹਾਂਜੀ ਹਾਂਜੀ।
ਤੇ ਹੁਣ ਭਾਜੀ ਆਪਾਂ ਮੇਨ ਗੱਲ ਕਰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਕੋਈ ਆਪਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ, ਸਿਰਫ ਆਪਣੇ ਲੈਵਲ ਤੇ ਆਪਾਂ ਸਾਰਾ ਕੁਝ ਕਰ ਰਹੇ ਹਾਂ?
ਦੇਖੋ, ਪਹਿਲੇ 2 ਦਿਨ ਤਾਂ ਸਾਨੇ ਆਪਣੇ ਲੈਵਲ ਤੇ ਹੀ ਕੀਤਾ ਹੈ।
ਠੀਕ ਹੈ ਜੀ।
ਜੇਈ ਸਾਹਿਬ ਨਾਲ ਗੱਲ ਹੋਈ ਸੀ ਕਿ ਉਹ ਪਹਿਲਾਂ ਚਲੋ ਕਾਫੀ ਇਸ਼ੂ ਜਿਹੇ ਰਹੇ, ਉਹ ਫਿਰ ਕਿਆ ਹੋਰ ਵੀ ਹੋਇਆ।
ਹਾਂਜੀ ਹਾਂਜੀ
2 ਦਿਨਾਂ ਤੋਂ ਬਾਅਦ ਸਾਡੇ ਕੋਲ ਫਿਰ ਪ੍ਰਸ਼ਾਸਨ ਵੱਲੋਂ ਮਿੱਟੀ ਦਾ ਪ੍ਰਬੰਧ ਕੀਤਾ ਗਿਆ, ਮਿੱਟੀ ਚਲੋ ਆ ਰਹੀ ਹੈ, ਜੇਸੀਬੀ ਦਾ ਪ੍ਰਬੰਧ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਹੁਣ ਗੱਲ ਇੰਨੀ ਕੀ ਹੈ ਕਿ ਉਹ ਪ੍ਰਬੰਧ ਉਹਨਾਂ ਦਾ ਇੱਥੇ ਤੱਕ ਆ ਰਿਹਾ ਜੀ, ਕਿਉਂਕਿ ਅੱਗੇ ਬੰਨ ਨੀਵੇਂ ਹੈ, ਉਹ ਮਿੱਟੀ ਵੀ ਰੋਡ ਤੇ ਆ ਰਹੀ ਹੈ ਤੇ ਜੇਸੀਬੀ ਵਗੈਰਾ ਦਾ ਕੰਮ ਵੀ ਇੱਥੇ ਹੀ ਹੈ।
ਹਾਂਜੀ।
ਤੇ ਅੱਗੋਂ ਸਾਨੇ ਆਪਣੇ ਆਪਣੇ ਟਰੈਕਟਰ ਲਾ ਕੇ, ਜਿਵੇਂ ਪਿੰਡਾਂ ਦੇ ਸਾਹਮਣੇ ਸਾਡੇ ਚੱਲੇ ਹੋਏ ਆ, ਇੱਥੋਂ ਕਿਰਾਏ ਨਾਲ ਜਿੰਨੇ ਦੂਰ ਤੱਕ ਹੋ ਰਿਹਾ, 10-15 ਟਰੈਕਟਰ ਇੱਧਰ ਨੂੰ, 10-15 ਟਰੈਕਟਰ ਉੱਧਰ ਨੂੰ, ਫੰਡਾ ਹੋ ਗਿਆ, ਕੁਦਨੀ ਹੋ ਗਿਆ, ਰਾਮਪੁਰਾ, ਇਹ ਸਾਰੇ ਆਪਣੇ ਟਰੈਕਟਰ ਕਿਰਾਇਆ ਨਾਲ ਵੀ ਜਿੱਥੋਂ ਤੱਕ ਜਾਂਦੀ ਹੈ, ਫਿਰ ਜਾਂ ਫਿਰ ਟਰਾਲੀ ਨਾਲ ਮਿੱਟੀ ਕੱਟੇ ਭਰ ਕੇ ਥੋੜ੍ਹੀ ਥੋੜ੍ਹੀ ਕਰਕੇ ਉਹ ਫਿਰ ਅੱਗੇ ਬੰਨ ਤੱਕ ਪਹੁੰਚਾ ਰਹੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਭਾਜੀ, ਜੇਕਰ ਗੱਲ ਕਰੀਏ ਕਿਸੇ ਲੀਡਰਾਂ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਡੀਜ਼ਲ ਵਗੈਰਾ ਦੀ ਕੋਈ ਮਦਦ ਕੀਤੀ ਗਈ ਹੈ ਆਪਣੀ?
ਸਾਡੇ ਕੋਲ ਅੱਜ ਢੀਂਡਸਾ ਸਾਹਿਬ ਆਏ ਸੀ ਪਹਿਲਾਂ, ਉਹਨਾਂ ਨੇ ਸਾਨੂੰ 30,000 ਰੁਪਇਆ, ਜਿਵੇਂ ਇੱਧਰ ਤਿੰਨੇ ਪਿੰਡ ਨੇ, ਉਹਨਾਂ ਨੇ ਸਾਨੂੰ ਦਿੱਤਾ ਹੈ।
ਠੀਕ ਹੈ ਜੀ। ਹਾਂਜੀ। ਠੀਕ
ਉਸ ਤੋਂ ਬਾਅਦ ਆਪਣਾ ਸ਼੍ਰੋਮਣੀ ਅਕਾਲੀ ਦਲ ਤੋਂ ਆਈ ਸੀਗੀ ਲੀਡਰਸ਼ਿਪ, ਤੇ ਉਹਨਾਂ ਨੇ ਸਾਨੂੰ 1.25 ਲੱਖ ਰੁਪਇਆ ਉਹਨਾਂ ਵੱਲੋਂ ਦਿੱਤਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੁੱਲ ਮਿਲਾ ਕੇ ਗੱਲ ਕਰੀਏ ਕਿ ਪ੍ਰਸ਼ਾਸਨ ਦਾ ਵੀ ਥੋੜਾ ਬਹੁਤਾ ਸਹਿਯੋਗ ਆਪਾਂ ਨੂੰ ਮਿਲ ਰਿਹਾ।
ਹਾਂ, ਮਿੱਟੀ ਦਾ ਤੇ ਹੋਰ ਪ੍ਰਬੰਧ ਆ, ਉਹ ਥੋੜ੍ਹਾ ਜਿਹਾ ਅੱਜ ਥੋੜ੍ਹਾ ਜਿਹਾ ਅਲਰਟ, ਥੋੜ੍ਹਾ ਜਿਹਾ ਪ੍ਰਸ਼ਾਸਨ ਹੋਰ ਹੋ ਗਿਆ, ਕਿਉਂਕਿ ਸੀਐਮ ਸਾਹਿਬ ਨੇ ਆਉਣਾ ਸੀਗਾ ਜਾਂ ਮੰਤਰੀ ਸਾਹਿਬ ਨੇ ਆਉਣਾ ਸੀਗਾ, ਤੇ ਉਸ ਟਾਈਮ ਥੋੜ੍ਹਾ ਜਿਹਾ ਅੱਜ ਥੋੜ੍ਹਾ ਜਿਹਾ ਥੋੜ੍ਹਾ ਹੋਰ ਅਪ ਹੋ ਗਿਆ, ਤੇ ਨਹੀਂ ਤਾਂ ਥੋੜ੍ਹਾ ਜਿਹਾ ਪਹਿਲਾਂ ਢਿੱਲਾ ਸੀਗਾ, ਥੋੜ੍ਹਾ ਜਿਹਾ ਅੱਜ ਥੋੜ੍ਹਾ ਜਿਹਾ ਹੋਰ ਕੁਛ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਤੇ ਜਿਵੇਂ ਕਿ ਮੈਂ ਭਾਜੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੇ ਨਾਲ ਪ੍ਰੋਪਰ ਜਾਣਕਾਰੀ ਜਿਹੜੀ ਸਾਂਝੀ ਕੀਤੀ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਵੱਲੋਂ ਕਿੰਨਾ ਕੁ ਸਹਿਯੋਗ ਕੀਤਾ ਜਾ ਰਿਹਾ ਹੈ ਤੇ Moonak ਦੇ ਵਿੱਚ ਇਸ ਵੇਲੇ ਕੀ ਹਾਲਾਤ ਨੇ। ਤੇ ਅੱਗੇ ਦੀ ਜੋ ਵੀ ਜਾਣਕਾਰੀ ਰਹਿੰਦੀ ਹੈ, ਅਸੀਂ ਅਪਡੇਟ ਉਹਦੇ ਨਾਲ ਜ਼ਰੂਰ ਸਾਂਝੀ ਕਰਦਾ ਰਵਾਂਗੇ। ਸਾਡੇ ਵੀਡੀਓ ਨਾਲ ਜ਼ਰੂਰ ਬਣੇ ਰਹੋ। ਧੰਨਵਾਦ। ਕੁਛ ਇਸ ਕਦਰ ਕਿਸਾਨ ਭਰਾਵਾਂ ਵੱਲੋਂ ਆਪਣੇ ਟਰੈਕਟਰਾਂ ਦੀ ਵਰਤੋਂ ਕਰਕੇ ਇਹਨਾਂ ਬੰਨਾਂ ਨੂੰ ਪੱਕਾ ਕਰਨ ਦੀ ਕੋਸ਼ਿਸ਼ਾਂ ਬਿਲਕੁਲ ਜਾਰੀ ਨੇ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਕਿਸਾਨ ਵੀਰ 2-4 ਦਿਨਾਂ ਤੋਂ ਤਾਂ ਆਪਣੇ ਲੈਵਲ ਤੇ ਹੀ ਇਹ ਕੰਮ ਕਰ ਰਹੇ ਸੀਗੇ ਤੇ ਅੱਜ ਕੁਛ ਕੁ ਪ੍ਰਸ਼ਾਸਨ ਦੀ ਮਦਦ ਉਹਨਾਂ ਵੱਲੋਂ ਕੀਤੀ ਗਈ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੁਛ ਇਸ ਕਦਰ ਬੰਨਾਂ ਦੇ ਵਿੱਚ ਘਾਰਾਂ ਪਈਆਂ ਹੋਈਆਂ ਨੇ, ਤੇ ਜੋ ਕਿ ਇੱਕ ਬਹੁਤ ਵੱਡੇ ਖਤਰੇ ਦੀ ਗੱਲ ਹੈ, ਕਿਉਂਕਿ ਕਿਸੇ ਨਾ ਕਿਸੇ ਟਾਈਮ ਇਹਨਾਂ ਬੰਨਾਂ ਦੇ ਵਿੱਚੋਂ ਪਾਣੀ ਦਾ ਰਿਸਾਵ ਹੋ ਸਕਦਾ ਹੈ ਤੇ ਬੰਨ ਟੁੱਟ ਸਕਦੇ ਨੇ। ਪਰ ਕਿਸਾਨ ਵੀਰ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਨੇ, ਆਪਣੇ ਟਰੈਕਟਰਾਂ ਦੀ ਵਰਤੋਂ ਕਰ ਰਹੇ ਨੇ ਤਾਂ ਕਿ ਇਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਸਕੇ ਤੇ ਇਹਨਾਂ ਨੂੰ ਪੱਕਾ ਬਣਾਇਆ ਜਾ ਸਕੇ।